ਸੋ ਕਿਸਾਨ ਵੀਰੋ, ਅੱਜ ਬੜੀ ਖੁਸ਼ੀ ਵਾਲੀ ਗੱਲ ਆ। ਸੋ ਅੱਜ ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਗਾਂਹਵਧੂ ਕਿਸਾਨ ਤੇ ਨੌਜਵਾਨ ਸਰਦਾਰ ਬਹਾਦਰ ਸਿੰਘ ਜੜੀਆ, ਜਿਹੜੇ ਕਿ ਆਪਣੇ ਬਲਬੀਰ ਸਿੰਘ ਜੜੀਆ ਦੇ ਸਪੁੱਤਰ ਨੇਗੇ। ਸੋ ਜਿਸ ਤਰ੍ਹਾਂ ਸਰਦਾਰ ਬਲਬੀਰ ਸਿੰਘ ਜੜੀਆ ਨੇ ਬੜੇ ਅਵਾਰਡ ਜਿਹੜੇ ਨੇਗੇ ਨੈਸ਼ਨਲ ਲੈਵਲ ਤੇ, ਪੰਜਾਬ ਸੂਬਾ ਲੈਵਲ ਤੇ, ਹੋਰ ਵੀ ਕਈ ਸਟੇਟਾਂ ਦੇ ਵਿੱਚ ਉਹਨਾਂ ਨੂੰ ਅਵਾਰਡ ਜਿਹੜੇ ਨੇਗੇ ਆਪਣੇ ਖੇਤੀ ਖੇਤਰ ਦੇ ਵਿੱਚ ਆਪਣੇ ਫਾਰਮ ਦੇ ਉੱਪਰ ਖੋਜਾਂ ਕਰਨ ਪ੍ਰਤੀ ਜਿਹੜੇ ਮਿਲੇ ਨੇਗੇ। ਸੋ ਮੈਂ ਉਹਨਾਂ ਸਰਦਾਰ ਬਲਬੀਰ ਸਿੰਘ ਜੜੀਆ ਨੂੰ ਵਧਾਈ ਵੀ ਦਿੰਦਾ, ਕਿਉਂਕਿ ਅੱਜ ਕਿਸਾਨ ਵੀਰੋ ਜਿਹੜਾ ਮੇਨ ਸਾਡਾ ਮਕਸਦ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਨੂੰ ਮੁਸ਼ਕਲ ਆਉਣੀ ਆ, ਉਹ ਸਭ ਤੋਂ ਵੱਡੀ ਸਾਡੇ ਪਾਣੀ ਦੀ ਮੁਸ਼ਕਲ ਜਿਹੜੀ ਆ ਉਹ ਆਉਣੀ ਆ। ਸੋ ਉਸ ਨੂੰ ਮੁੱਖ ਰੱਖਦੇ ਹੋਏ ਸੋ ਸਰਦਾਰ ਬਲਬੀਰ ਸਿੰਘ ਜੜੀਆ ਦੇ ਫਾਰਮ ਦੇ ਉੱਪਰ ਨਵੀਆਂ-ਨਵੀਆਂ ਤਕਨੀਕਾਂ, ਚਾਹੇ ਉਹ ਪਾਣੀ ਨੂੰ ਬਚਾਉਣ ਵਾਲੀਆਂ ਹੋਣ ਜਾਂ ਨਵੀਆਂ ਕਿਸਮਾਂ ਦੀ ਗੱਲ ਹੋਵੇ ਜਾਂ ਹੋਰ ਕਿਸੇ ਕਿਸਮ ਦੀ ਗੱਲ ਹੋਵੇ ਖੇਤੀ ਖੇਤਰ ਨਾਲ ਜੁੜੀ ਹੋਈ, ਤਾਂ ਜ਼ਰੂਰ ਜੜੀਆ ਸਾਹਿਬ ਆਪਣੇ ਫਾਰਮ ਦੇ ਉੱਪਰ ਟੈਸਟ ਕਰਦੇ ਨੇਗੇ ਤੇ ਲੋਕਾਂ ਨੂੰ ਤੇ ਕਿਸਾਨਾਂ ਨੂੰ ਜਿਹੜੇ ਆਸ-ਪਾਸ ਦੇ ਨੇਗੇ, ਤੇ ਮੈਂ ਕਹਿੰਦਾ ਵੀ ਸਾਰੇ ਪੰਜਾਬ 'ਚ ਨਹੀਂ, ਇਹ ਇੰਡੀਆ ਦੇ ਵਿੱਚ ਹੀ ਸਰਦਾਰ ਬਲਬੀਰ ਸਿੰਘ ਜੜੀਆ ਜੀ ਜਿਹੜੇ ਸੇਵਾ ਕਰਦੇ ਨੇਗੇ। ਬਹੁਤ ਸਾਰੇ ਕਿਸਾਨਾਂ ਦੇ ਫੋਨ ਆਉਂਦੇ ਨੇ, ਉਹਨਾਂ ਨੂੰ ਚੰਗੀ ਸਲਾਹ ਦੇਣੀ ਵੀ ਇੱਕ ਜਿਹੜੀ ਇਹ ਕਿਸਾਨ ਵੀਰੋ ਬਹੁਤ ਵਧੀਆ ਗੱਲ ਆ। ਉਹਨਾਂ ਦੇ ਚਾਰ ਪੈਸੇ ਵੀ ਬਚਦੇ ਆ, ਉਹਨਾਂ ਨੂੰ ਸੇਧ ਵੀ ਖੇਤੀ ਪ੍ਰਤੀ ਮਿਲ ਜਾਂਦੀ ਆ ਵੀ ਕਿਹੜੀ ਕਿਸਮ ਅੱਗੇ ਵਾਸਤੇ ਲਾਉਣੀ ਆ, ਕਿਹੜੀ ਆਪਾਂ ਨਹੀਂ ਲਾਉਣੀ, ਕੀ ਚ ਬਿਮਾਰੀ ਆਉਂਦੀ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਇਸ ਆਪਣੇ ਜੜੀਆ ਫਾਰਮ ਦੇ ਉੱਪਰ ਬਹੁਤ ਸਾਰੀਆਂ ਜਿਹੜੀਆਂ ਖੇਤੀ ਤਕਨੀਕਾਂ ਸੰਬੰਧੀ, ਖੇਤੀ ਜਿਹੜੀ ਆ ਪ੍ਰੋਡਕਸ਼ਨ ਟੈਕਨਾਲੋਜੀ ਸੰਬੰਧੀ ਜਿਹੜਾ ਉਹ ਕਾਰਜ ਕੀਤਾ ਜਾਂਦਾ। ਸੋ ਜਿਹੜੇ ਖੇਤ ਦੇ ਵਿੱਚ ਖੜ੍ਹੇ ਆ ਕਿਸਾਨ ਵੀਰੋ, ਦੇਖੋ ਇਹ ਸਰਦਾਰ ਬਹਾਦਰ ਸਿੰਘ ਉਹਨਾਂ ਨੇ ਝੋਨੇ ਦੀ ਸਿੱਧੀ ਬਿਜਾਈ ਜਿਹੜੀ ਆ ਉਹ ਕੀਤੀ ਆ। ਤਾਂ ਇਹ ਜਿਹੜੀ ਤਕਰੀਬਨ 11 ਜਾਂ 12 ਜੂਨ ਨੂੰ ਇਹ ਝੋਨੇ ਦੀ ਸਿੱਧੀ ਬਿਜਾਈ ਕੀਤੀ ਆ। ਤਾਂ ਅੱਜ ਤਕਰੀਬਨ ਜਿਹੜੇ ਆ 20 ਕੁ ਦਿਨ ਹੋਏ ਨੇਗੇ ਇਸ ਫਸਲ ਬੀਜੀ ਨੂੰ, ਤੇ ਜੇ ਦੇਖਿਆ ਜਾਵੇ ਤਾਂ ਬਹੁਤ ਵਧੀਆ ਜਿਹੜੇ ਬੂਟਿਆਂ ਦੀ ਗਰੋਥ ਆ। ਸੋ ਇੱਕ ਕੰਮ ਇਹ ਜਿਹੜੇ ਕਿਸਾਨ ਵੀਰੋ ਹੁਣ ਕਰ ਰਹੇ ਨੇਗੇ, ਜਿਸ ਤਰ੍ਹਾਂ ਇਹਨਾਂ ਨੇ ਆ ਇੱਕ ਬੰਦਾ ਲਾ ਕੇ ਜਿੱਥੇ ਵੀ ਆਪਣੇ ਜ਼ਿਆਦਾ ਆਪਣਾ ਖਾਲੀ ਆ, ਜਿਸ ਤਰ੍ਹਾਂ ਇੱਥੇ ਆਪਣਾ ਖਾਲੀ ਆ, ਤਾਂ ਨਾਲ ਪਾਣੀ ਛੱਡ ਕੇ ਜਿਹੜਾ ਉਹ ਲਵਾ ਵੀ ਰਹੇ ਨੇਗੇ। ਸੋ ਇਹ ਕਿਸਾਨ ਵੀਰੋ, ਇਹਦੇ ਵਿੱਚ ਖਾਸ ਖਿਆਲ ਰੱਖਣ ਦੀ ਲੋੜ ਆ। ਜੇ ਆਪਣੇ ਬੂਟੇ ਗੈਪ ਫਿਲਿੰਗ ਆ, ਉੱਥੇ ਜ਼ਰੂਰ ਕਰਨੀ ਚਾਹੀਦੀ ਆ ਗੈਪ ਦੇ ਵਿੱਚ ਬੂਟੇ ਇੱਕ ਥਾਂ ਦੂਜੀ ਥਾਂ ਤੋਂ ਪੱਟ ਕੇ। ਸੋ ਇਸ ਕਰਕੇ ਕਿਸਾਨ ਵੀਰੋ, ਇਹਦੇ ਵਿੱਚ ਇਸ ਜਿਹੜੀ ਸਮੱਸਿਆ ਇੱਕ ਆਪਣੀ ਗੈਪ ਦੀ ਆਉਂਦੀ ਆ, ਦੂਸਰਾ ਇਹਦੇ ਵਿੱਚ ਆਪਣੀ ਨਦੀਨਾਂ ਦੀ ਸਮੱਸਿਆ ਆਉਂਦੀ ਆ। ਨਦੀਨਾਂ ਦੇ ਲਈ ਇਹ ਜਿਹੜੀ ਸਰਦਾਰ ਬਹਾਦਰ ਸਿੰਘ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਕਿਸਮ ਇਹਨਾਂ ਨੇ ਕਿੱਥੋਂ ਲਿਆਂਦੀ ਤੇ ਕਿਹੜਾ ਬੀਜ ਆ ਇਹ ਤੇ ਕਿਸ ਤਰ੍ਹਾਂ ਦੀ ਇਹਨਾਂ ਨੇ, ਮੈਨੂੰ ਲੱਗਦਾ ਵੀ ਇਹ ਨਵਾਂ ਹੀ ਇਸ ਸਾਲ ਇਹਨਾਂ ਨੇ ਆਪਣੇ ਬੀਜ ਆ ਜਿਹੜਾ ਉਹ ਲਿਆਂਦਾ ਆਪਣੇ ਪੂਸਾ ਇੰਸਟੀਚਿਊਟ ਤੋਂ। ਸੋ ਸਰਦਾਰ ਬਹਾਦਰ ਸਿੰਘ, ਇਹ ਕਿਹੜਾ ਬੀਜ ਆ ਤੇ ਕਿੱਥੋਂ ਲਿਆਂਦਾ ਤੇ ਆਪਣਾ ਕੀ ਇਹ ਹਰਬੀਸਾਈਡ ਟੋਲਰੈਂਟ ਆ, ਉਹਦੇ ਬਾਰੇ ਥੋੜ੍ਹਾ ਜਿਹਾ ਕਿਸਾਨਾਂ ਨੂੰ ਦੱਸੋ।
ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਬਹਾਦਰ ਸਿੰਘ ਜੜੀਆ। ਜਿਹੜੀ ਇਹ ਵੈਰਾਈਟੀ ਆ ਪੂਸਾ ਬਾਸਮਤੀ 1985 ਵੈਰਾਈਟੀ ਆ, 1985 ਆ, ਐਤਕੀ ਨਵੀਂ ਕੱਢੀ ਆ। ਇਹਦੇ ਉੱਪਰ ਆਪਾਂ ਹਰਬੀਸਾਈਡ ਦੀ ਸਪਰੇਅ ਕਰ ਸਕਦੇ ਹਾਂ ਮੀਜਾ ਸੈਪਰ ਦੀ, ਤੇ 20 ਦਿਨ ਬਾਅਦ ਇਹਦੇ ਤੇ ਆਪਾਂ ਸਪਰੇਅ ਕਰ ਸਕਦੇ ਹਾਂ। ਉਹ ਸਪਰੇਅ ਨਾਲ ਇਹਦੇ ਬਾਸਮਤੀ ਦੇ ਬੀਜ ਨੂੰ ਕੁਝ ਨਹੀਂ ਹੁੰਦਾ ਤੇ ਜਿਹੜੇ ਨਦੀਨ ਨੇ ਤਕਰੀਬਨ ਕੰਪਲੀਟ ਮਤਲਬ ਸਫਾਇਆ ਹੋ ਜਾਂਦਾ ਉਹਨਾਂ ਦਾ ਤੇ ਕਾਮਯਾਬ ਵੈਰਾਈਟੀ ਆ ਸਰ।
ਇਹ ਬੀਜ ਤੁਸੀਂ ਕਿੱਥੋਂ ਲਿਆਂਦਾ ਇਹ ਆਪਣੇ?
IRI Delhi.
IRI Delhi ਤੋਂ। ਤੇ ਅਜੇ ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਇਸ ਸਾਲ ਲੱਗਿਆ ਕਿਤੇ ਥੋੜ੍ਹਾ ਬਹੁਤਾ?
ਉਹਨਾਂ ਨੇ ਕਾਫੀ ਵੰਡਿਆ ਜੀ ਐਤਕੀ।
ਇਸ ਵਾਰ ਵੰਡਿਆ ਉਹਨਾਂ ਨੇ। ਤੇ ਕਿੰਨੇ ਕੁ ਦਿਨ ਇਹ ਆਪਣੇ ਲੈਂਦਾ 1985 ਇਹ ਜਿਹੜਾ ਸੀਡ ਆ?
120 ਕੁ ਦਿਨ ਲਊ ਸਰ ਪੱਕਣ ਨੂੰ, ਸੀਡ ਟੂ ਸੀਡ ਤੱਕ।
ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਸਰਦਾਰ ਬਹਾਦਰ ਸਿੰਘ ਨੇ ਦੱਸਿਆ ਕਿ ਜੇ ਬੀਜ ਤੋਂ ਬੀਜ 120 ਦਿਨ ਲੈਂਦਾ, ਜੇ ਅਸੀਂ ਤਕਰੀਬਨ 25 ਜੂਨ ਨੂੰ ਵੀ ਜਾਂ ਬੀਜਦੇ ਆ ਤਾਂ 25 ਅਕਤੂਬਰ ਤੱਕ ਸਾਡਾ ਖੇਤ ਖਾਲੀ ਹੋ ਜਾਂਦਾ। ਤੇ ਬਹੁਤੇ ਕਿਸਾਨ ਵੀਰ ਜਿਸ ਤਰ੍ਹਾਂ ਪੂਸਾ 44 ਦੀ ਜਿਹੜੀ ਆ ਮਈ ਦੇ ਵਿੱਚ ਹੀ ਜਿਹੜੀ ਆਪਣੀ ਉਹ ਸਿੱਧੀ ਬਿਜਾਈ ਕਰਦੇ, ਉਸ ਦੇ ਵਿੱਚ ਪਾਣੀ ਵੀ ਜ਼ਿਆਦਾ ਲੱਗਦਾ ਤੇ ਸਮਾਂ ਵੀ ਜਿਹੜਾ ਉਹ ਜ਼ਿਆਦਾ ਲੱਗਦਾ। ਉਸ ਮਈ ਤੇ ਜੂਨ ਦੇ ਵਿੱਚ ਜਿਹੜੇ ਹਵਾ ਦੇ ਵਿੱਚ ਸਾਡੇ ਬਹੁਤ ਘੱਟ ਨਮੀ ਹੁੰਦੀ ਆ ਤੇ ਆਮ ਜਿਹੜੇ ਬੂਟੇ ਸਾਡੇ ਘਰਾਂ 'ਚ ਵੀ ਲਾਏ ਹੁੰਦੇ ਆ, ਉਹ ਵੀ ਸੁੱਕ ਜਾਂਦੇ ਆ। ਸੋ ਜੇ ਅਸੀਂ ਇਹ ਜਿਹੜੀ ਕਿਸਮ ਆ ਬਾਸਮਤੀ ਦੀ 1985 ਆ, ਹਰਬੀਸਾਈਡ ਟੋਲਰੈਂਟ ਵੈਰਾਈਟੀ ਆ, ਜੇ ਕਿਸਾਨ ਵੀਰੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਆਪਣੀ ਪੰਜਾਬ ਦੇ ਵਿੱਚ ਕਾਮਯਾਬ ਤਾਂ ਹੈ ਹੀ ਇਹ, ਤੇ ਇਹਦਾ ਝਾੜ ਜਿਹੜਾ 25 ਕੁਇੰਟਲ ਆ ਜੇ ਤਾਂ ਬਾਸਮਤੀ ਦੇ ਵਿੱਚ ਜੇ ਸਾਡੀ 3000 ਰੁਪਏ ਵੀ 75,000 ਤੇ ਦੂਜੇ ਝੋਨੇ ਨਾਲੋਂ ਸਾਡੀ ਜਿਹੜੀ ਆ ਵਧੀਆ ਰਹਿੰਦੀ ਆ। ਤੇ ਇਸ ਕਰਕੇ ਕਿਸਾਨ ਵੀਰੋ, ਇਹ ਇਹਨਾਂ ਨੇ ਇਸ ਵਾਰ ਜਿਹੜੇ 1985 ਦੇ 2 ਏਕੜ ਸਰਦਾਰ ਬਹਾਦਰ ਸਿੰਘ ਉਹਨਾਂ ਨੇ ਲਾਏ ਨੇਗੇ। ਤੇ ਹੋਰ ਬਹਾਦਰ ਸਿੰਘ, ਇਹਦੇ ਵਿੱਚ ਕਿੰਨੇ ਹੁਣ ਤੱਕ ਪਾਣੀ ਲੱਗ ਗਏ ਨੇਗੇ ਤੇ ਕਿੰਨੀ ਖਾਦ ਪਾਈ ਹੈ ਇਹਦੇ ਵਿੱਚ?
ਸਰ, ਖਾਦ ਹਲੇ ਇਹਦੇ ਚ ਪਾਈ ਨਹੀਂ ਗੀ। ਹਾਂਜੀ। ਪਾਣੀ ਚੌਥਾ ਲੱਗ ਰਿਹਾ।
ਪਾਣੀ ਚੌਥਾ ਲੱਗ ਰਿਹਾ। ਤੋ ਹੁਣ ਮੀਂਹ ਕਿੰਨਾ ਪੈ ਗਿਆ ਇਹਦੇ?
ਇੱਕ ਹੀ ਮੀਂਹ ਪਿਆ ਜੀ ਸਾਡੇ।
ਇੱਕ ਮੀਂਹ ਪਿਆ। ਸੋ ਕਿਸਾਨ ਵੀਰੋ, ਕਿਉਂਕਿ ਮੌਨਸੂਨ ਆ ਜਿਹੜੀ ਸਾਡੇ ਐਂਡ ਜੂਨ ਦੇ ਵਿੱਚ ਤੇ ਜੁਲਾਈ ਦੇ ਪਹਿਲੇ ਹਫ਼ਤੇ ਬਾਰਿਸ਼ ਸ਼ੁਰੂ ਹੋ ਜਾਂਦੀ ਆ, ਤਿੰਨ ਚਾਰ ਮੀਂਹ ਜੇ ਸਾਡੇ ਜੁਲਾਈ ਦੇ ਵਿੱਚ ਪੈ ਜਾਂਦੇ ਆ ਤਾਂ ਅਗਸਤ ਦੇ ਵਿੱਚ ਮੈਂ ਸਮਝਦਾ ਵੀ ਇਹ ਸਾਰੇ 14-15 ਪਾਣੀ ਦੇ ਨਾਲ ਜਿਹੜੀ ਆ ਸਾਡੀ ਬਾਸਮਤੀ ਜਿਹੜੀ ਆ ਇਹ ਪੱਕਣ ਤੱਕ ਜਿਹੜੇ ਇੰਨੀ ਸਿੰਚਾਈਆਂ ਜਿਹੜੀਆਂ ਉਹਦੇ ਨਾਲ ਹੋ ਜਾਊਗੀ। ਸੋ ਬੜੀ ਖੁਸ਼ੀ ਵਾਲੀ ਗੱਲ ਆ। ਸੋ ਇਹਨਾਂ ਨੇ 1979 ਵੈਰਾਈਟੀ ਵੀ ਜਿਹੜੀ ਆ ਉਹ ਵੀ ਲਾਈ ਆ, ਉਹ ਵੀ ਪੂਸਾ ਇੰਸਟੀਚਿਊਟ ਵੱਲੋਂ ਰਿਲੀਜ਼ ਕੀਤੀ ਗਈ ਆ। ਉਹ ਵੀ ਜਿਹੜੀ ਆਪਣਾ 1121 ਦਾ ਬਦਲ ਆ ਉਹ।
ਹਾਂਜੀ।
1121 ਦੇ ਵਿੱਚ ਹੀ ਉਹਨਾਂ ਨੇ ਹਰਬੀਸਾਈਡ ਟੋਲਰੈਂਟ ਜਿਹੜੀ ਆ ਉਹ, ਕਿਉਂਕਿ ਅਮੇਜ਼ਾ ਥਾਈਪਰ ਜਿਹੜੀ ਆ ਜੇ ਇਸ ਤੇ ਅਸੀਂ ਕਰਦੇ ਆ ਇਹਨੂੰ ਕੁਛ ਨਹੀਂ ਕਹਿੰਦੀ, ਜੇ ਦੂਜੇ ਝੋਨੇ ਤੇ ਅਸੀਂ ਕਰਦੇ ਆ ਤਾਂ ਉਹਨੂੰ ਇਹ ਮਾਰ ਦਿੰਦੀ ਆ। ਸੋ ਇਸ ਕਰਕੇ ਕਿਸਾਨ ਵੀਰੋ, ਜਦੋਂ ਵੀ ਕੋਈ ਦਵਾਈਆਂ ਸਪਰੇਅ ਕਰਨੀਆਂ ਨੇਗੀਆਂ ਤਾਂ ਜ਼ਰੂਰ ਆਪਣੇ ਜਿੱਥੋਂ ਵੀ ਤੁਸੀਂ ਬੀਜ ਲਿਆ, ਜਿਹੜੇ ਸੋਰਸ ਤੋਂ, ਜ਼ਰੂਰ ਪਤਾ ਕਰੋ, ਕਿਉਂਕਿ ਹੁਣ ਨਵੀਂ ਟੈਕਨਾਲੋਜੀ ਜਿਸ ਤਰ੍ਹਾਂ ਇਹਦੇ ਵਿੱਚ ਜੇ ਆਪਾਂ ਹੋਰ ਕੋਈ ਸਪਰੇਅ ਕਰਾਂਗੇ ਤਾਂ ਉਹਦੇ ਨਾਲ ਕੋਈ ਅਸਰ ਪੈਂਦਾ ਬਹਾਦਰ ਸਿੰਘ, ਜਿਹਦੇ ਵਿੱਚ ਆਪਾਂ ਹੋਰ ਕਰਦੇ ਆ ਉਹਦੇ?
ਕਰ ਸਕਦੇ ਹੋ,
ਉਹਦੇ ਨੋਮਨੀ ਗੋਲਡ ਵੀ ਕਰ ਸਕਦੇ ਆ, ਜਿਹੜੀ ਦੂਜੇ ਝੋਨੇ ਨੂੰ ਇਹ ਮਾਰ ਦਿੰਦੀ ਆ।
ਦੂਜੇ ਝੋਨੇ ਦੇ ਉੱਪਰ ਅਮੀਜ਼ਾ ਥੈਪਰ ਦੂਜੇ ਨੂੰ
ਇਫੈਕਟ ਹੁੰਦਾ ਉਹਦਾ। ਮਾਰ ਦਿੰਦੀ। ਸੋ ਕਿਸਾਨ ਵੀਰੋ, ਅੱਜ ਆ ਕੇ ਸਰ ਬਹਾਦਰ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਆ। ਸੋ ਨਾਲ ਮੇਰੇ ਸਰਦਾਰ ਹਰਜੀਤ ਸਿੰਘ ਆ, ਇਹ ਵੀ ਆਪਣੇ ਤਕਰੀਬਨ 80 ਏਕੜ ਦੀ ਜਿਹੜੀ ਆ ਕਣਕ ਤੇ ਕਣਕ ਦੀ ਨਹੀਂ, ਆਪਣੇ ਆਲੂਆਂ ਦੀ ਤੇ ਮੱਕੀ ਦੀ ਤੇ ਆਪਣੇ ਝੋਨੇ ਦੀ ਖੇਤੀ ਕਰਦੇ ਆ। ਸੋ ਸਰਦਾਰ ਹਰਜੀਤ ਸਿੰਘ, ਇਸ ਵਾਰ ਤੁਸੀਂ ਇਹਨਾਂ ਦਾ ਝੋਨਾ ਦੇਖਿਆ, ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ?
ਇਹਨਾਂ ਦਾ ਝੋਨਾ ਬਹੁਤ ਸੋਹਣਾ ਲੱਗਿਆ ਜੀ। ਅਸੀਂ ਵੀ ਅਗਲੀ ਵਾਰ ਇਹਨੂੰ ਦੇਖ ਕੇ ਅਸੀਂ ਵੀ ਮਨ ਬਣਾਉਂਦੇ ਹਾਂ ਵੀ ਅਸੀਂ ਵੀ ਅਗਲੀ ਵਾਰ 10-20 ਏਕੜ ਜ਼ਰੂਰ ਲਾ ਕੇ ਦੇਖਾਂਗੇ। ਇਸ ਵਾਰ ਬਹੁਤ ਸੋਹਣਾ ਲੱਗਦਾ ਦੇਖਣ ਨੂੰ, ਅਸੀਂ ਵੀ ਅੱਜ ਦੇਖਿਆ ਜੀ, ਬਹੁਤ ਵਧੀਆ ਲੱਗਿਆ।
ਤੇ ਬਾਕੀ ਤੁਸੀਂ ਸਾਰਾ ਇਸ ਵਾਰ ਕੱਦੂ ਕਰਕੇ ਲਾਇਆ?
ਸਾਰਾ ਕੱਦੂ ਕਰਕੇ ਲਾਇਆ, ਹਾਂਜੀ।
ਤੇ
ਪਹਿਲਾਂ ਲਾਉਣ ਦੀ ਦਲੀਲ ਸੀਗੀ ਜੀ, ਚਲੋ ਅਸੀਂ ਥੋੜ੍ਹਾ ਜਿਹਾ ਜੱਕਦੇ ਸੀ, ਪਰ ਹੁਣ ਦੇਖ ਕੇ ਸਾਰਾ ਕੁਝ ਪਤਾ ਲੱਗ ਗਿਆ ਜੀ, ਤੇ ਅਗਲੀ ਵਾਰ ਜ਼ਰੂਰ ਕਰਾਂਗੇ ਜੀ ਇਹ ਕੰਮ।
ਸੋ ਕਿਸਾਨ ਵੀਰੋ, ਜਿੰਨਾ ਚਿਰ ਕਿਸਾਨ ਤੋਂ ਕਿਸਾਨ ਆਪਾਂ ਖੇਤ ਦੇਖਦੇ ਨਹੀਂ, ਉਹਨਾਂ ਦੇ ਨਾਲ ਗੱਲਬਾਤ ਨਹੀਂ ਕਰਦੇ, ਜਿਸ ਤਰ੍ਹਾਂ ਸਰਦਾਰ ਹਰਜੀਤ ਸਿੰਘ, ਇਹਨਾਂ ਦਾ ਪਿੰਡ ਜਿਹੜਾ ਸ਼ੇਰਪੁਰ ਮਾਜਰੀ ਆ, ਸੋ ਇਹਨਾਂ ਦੇ ਖੇਤ ਦੇ ਵਿੱਚ ਸਪੈਸ਼ਲੀ ਆਇਆ ਦੇਖਣ ਵੀ ਵਾਕਈ ਜੇ ਝੋਨੇ ਦੀ ਸਿੱਧੀ ਬਿਜਾਈ ਦੇ ਨਾਲ ਜੇ ਝੋਨਾ ਹੋ ਸਕਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਵੀ ਲਾਵਾਂਗੇ। ਸੋ ਇਹੀ ਜਿਹੜਾ ਕਿਸਾਨ ਵੀਰੋ ਤਜਰਬਾ ਜਿਹੜਾ ਜੇ ਇਹਨਾਂ ਦਾ ਸਫਲ ਹੁੰਦਾ ਤਾਂ ਉਹਦਾ ਸਾਰੇ ਇਲਾਕੇ ਦੇ ਵਿੱਚ ਜਿਹੜੇ ਕਿਸਾਨ ਦੇਖਣ ਆਉਂਦੇ ਨੇਗੇ। ਤਾਂ ਜਿਸ ਤਰ੍ਹਾਂ ਇਹਨਾਂ ਨੇ ਹੁਣ ਪਾਣੀ ਬਚਾਉਣ ਵਾਲੀ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਜਿਹੜਾ ਸਾਡਾ ਅਹਿਮ ਸੋਮਾ, ਸੋ ਇਸ ਨੂੰ ਆਪਾਂ ਬਚਾਈਏ ਤਾਂ ਝੋਨਾ ਆਪਾਂ ਬੀਜਣੋਂ ਹਟ ਨਹੀਂ ਸਕਦੇ, ਪਰ ਇਹ ਆ ਵੀ ਆਪਾਂ ਸੰਜਮ ਦੇ ਨਾਲ ਪਾਣੀ ਵਰਤ ਲਈਏ ਤਾਂ ਜੇ ਸਾਡਾ ਸਿੱਧੀ ਬਿਜਾਈ 'ਚ ਘੱਟ ਲੱਗਦਾ ਤੇ ਦੂਜੇ ਜਿਹੜਾ ਆਮ ਜਿਹੜਾ ਅਸੀਂ ਕੱਦੂ ਕਰਕੇ ਰਵਾਇਤੀ ਢੰਗ ਨਾਲ ਝੋਨਾ ਲਾਉਂਦੇ ਆ, ਉਹਦੇ ਵਿੱਚ ਜ਼ਿਆਦਾ ਲੱਗਦਾ। ਸੋ ਅੱਜ ਸਰਦਾਰ ਬਹਾਦਰ ਸਿੰਘ ਉਹਨਾਂ ਦੇ ਫਾਰਮ ਤੇ ਆ ਕੇ ਬੜੀ ਖੁਸ਼ੀ ਹੋਈ ਆ ਤੇ ਸਰਦਾਰ ਰਣਜੀਤ ਸਿੰਘ ਉਹਨਾਂ ਨਾਲ ਵੀ ਗੱਲ ਕੀਤੀ ਆ। ਬਹੁਤ ਬਹੁਤ ਧੰਨਵਾਦ। ਆਜੋ।